ਹੁਣ ਅੱਜ ਹਿੰਦੁਸਤਾਨ 'ਚ ਨਹੀਂ ਇਕੱਲੇ, ਦੁਨੀਆ 'ਚ ਕੰਨੇ ਕੋਲੇ ਕੋਨੇ, ਹਰ ਕੋਨੇ ਚਲੇ ਜਾਓ, ਤੁਹਾਡੇ ਭੈਣ ਭਰਾ ਉੱਥੇ ਦੇਖੋਗੇ, ਪਰ ਕੋਈ ਵੀ ਹੱਥ ਫੈਲਾ ਕੇ ਮੰਗਣ ਦਾ ਨਹੀਂ ਦੇਖੋਗੇ, ਮਿਹਨਤ ਕਰਕੇ ਆਪਣਾ ਨਾਂ ਕਮਾਉਂਦੇ ਦੇਖੋਗੇ। ਆਹ ਆਪਣਾ ਇਤਿਹਾਸ ਹੈ, ਪੰਜਾਬ ਆਪਣਾ ਘਰ ਹੈ। ਆਹ ਭੂਮੀ ਹੈ ਜਿੱਥੇ ਜੇ ਸੂਬਾ ਤਰੱਕੀ ਕਰੇਗਾ, ਫਾਇਦਾ ਵੀ ਆਪਾਂ ਨੂੰ, ਜੇ ਨੁਕਸਾਨ ਹੋਊਗਾ, ਨੁਕਸਾਨ ਵੀ ਆਪਾਂ ਨੂੰ। ਆਪਣਾ ਦੇਸ਼ ਹੈ, ਆਪਣਾ ਘਰ ਹੈ। ਸੋ ਮੈਂ ਬੜੇ ਦੁੱਖ ਨਾਲ ਕਹਿਣਾ ਚਾਹੁੰਦਾ ਆ, ਪਿਛਲੇ 10 ਸਾਲ ਜਿਹੜੇ ਟੱਪੇ ਆ, ਤਬਾਹ ਕਰਤਾ ਪੰਜਾਬ। ਮੈਂ ਪਿਛਲੇ 40 ਸਾਲ ਲੈ ਲਓ, ਮੈਂ ਮੁੱਖ ਮੰਤਰੀਆਂ ਦਾ ਨਾਂ ਗਿਣ ਰਿਹਾ ਸੀ, ਕਿਹੜੇ ਕਿਹੜੇ ਮੁੱਖ ਮੰਤਰੀ ਸੂਬੇ ਦੇ ਰਹੇ ਹੈ। ਕਾਂਗਰਸ ਦੇ ਚਾਰ ਪੰਜ ਮੁੱਖ ਮੰਤਰੀ ਰਹੇ, ਸਰਦਾਰ ਬੇਅੰਤ ਸਿੰਘ ਮੁੱਖ ਮੰਤਰੀ ਰਹੇ, ਗਿਆਨੀ ਜ਼ੈਲ ਸਿੰਘ ਮੁੱਖ ਮੰਤਰੀ ਰਹੇ, ਦਰਬਾਰਾ ਸਿੰਘ ਮੁੱਖ ਮੰਤਰੀ ਰਹੇ, ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਰਹੇ 10 ਸਾਲ, ਸਰਦਾਰ ਹਰਚਰਨ ਸਿੰਘ ਬਰਾੜ ਮੁੱਖ ਮੰਤਰੀ ਰਹੇ, ਬੀਬੀ ਭੱਠਲ ਵੀ ਰਹੀ ਹੈ। ਇੱਕ ਨਿਸ਼ਾਨੀ ਯਾਦ ਨਹੀਂ ਕਰ ਸਕਦੇ ਸਾਰੇ ਮੁੱਖ ਮੰਤਰੀਆਂ ਦੀ। ਤੇ ਦੂਜੇ ਪਾਸੇ ਤੁਹਾਡੇ ਆਪਣੇ ਬਜ਼ੁਰਗ ਸਰਦਾਰ ਪ੍ਰਕਾਸ਼ ਸਿੰਘ ਬਾਦਲ ਰਹੇ ਹੈ, ਉਹਨਾਂ ਦੀ ਰਾਜ ਵਿੱਚ ਜੋ ਪੰਜਾਬ ਬਣਾਤਾ, ਉਹਨਾਂ ਨੇ ਬਣਾਇਆ, ਉਹਨਾਂ ਦੀ ਮਿਹਨਤ ਨੇ ਬਣਾਇਆ। ਅੱਜ ਮੈਂ ਤੁਹਾਨੂੰ ਬੇਨਤੀ ਇਸ ਕਰਕੇ ਕਰਨ ਆਇਆ ਕਿ ਆਪਾਂ ਲੋਕਾਂ ਦੀਆਂ ਗੱਲਾਂ 'ਚ ਬੜੀ ਛੇਤੀ ਆ ਜਾਂਦੇ ਹਾਂ, ਲੋਕਾਂ ਦੀਆਂ ਗਰੰਟੀਆਂ 'ਚ ਆ ਜਾਂਦੇ ਹਾਂ, ਲੋਕਾਂ ਦੇ ਝੂਠੇ ਵਾਅਦਿਆਂ 'ਚ ਆ ਜਾਂਦੇ ਹਾਂ, ਝੂਠੀਆਂ ਸਹੁੰਆਂ 'ਚ ਆ ਜਾਂਦੇ ਹਾਂ, ਇਹੋ ਜਿਹੇ ਫੈਸਲੇ ਕਰ ਲੈਂਦੇ ਹਾਂ, ਫਿਰ ਆਪਾਂ ਪਛਤਾਉਂਦੇ ਹਾਂ। ਮੈਂ ਤੁਹਾਡੇ ਸਾਹਮਣੇ ਆਹ ਪਿਛਲੀਆਂ ਸਰਕਾਰਾਂ ਬਾਰੇ ਤੁਹਾਨੂੰ ਦੱਸਣਾ ਚਾਹੁੰਦਾ। ਆਹ ਹੈ 4 ਸਾਲ ਪਹਿਲੇ ਕੇਜਰੀਵਾਲ ਦਾ ਮੈਨੀਫੈਸਟੋ। ਕੀ ਕਿਹਾ ਸੀ, ਕੀ ਗਰੰਟੀ ਦਿੱਤੀ ਸੀ ਕੇਜਰੀਵਾਲ ਨੇ? ਇੱਕ ਵੀ ਚੀਜ਼ ਇਹਦੇ ਚ ਪੂਰੀ ਹੋਈ ਹੈ ਜਾਂ ਸ਼ੁਰੂਆਤ ਹੋਈ ਹੈ? ਹੈਰਾਨੀ ਦੇਖੋ, ਕਹਿੰਦਾ ਸੀ ਸਾਰੇ ਨੌਜਵਾਨਾਂ ਨੂੰ ਮੈਂ ਨੌਕਰੀ ਦੇ ਦੂੰ, ਸਾਰੇ ਨੌਜਵਾਨਾਂ ਨੂੰ। ਆਪਾਂ ਸ਼ਾਇਦ ਸੋਚੇ ਬੈਠੇ ਸੀ ਪਤਾ ਨਹੀਂ ਕੀ ਬਦਲਾਅ ਆਊਗਾ। ਕਿੱਥੇ ਗਈ ਨੌਕਰੀ? ਜਿਹੜੀ 20-25 ਹਜ਼ਾਰ ਸਰਕਾਰੀ ਨੌਕਰੀ ਮਿਲੀ ਹੈ, ਅੱਧੇ ਯੂਪੀ ਦੇ ਤੇ ਆਪਣੇ ਹਰਿਆਣੇ ਦੇ ਆ, ਰਾਜਸਥਾਨ ਦੇ ਬੱਚੇ ਆ। ਜਿਹੜਾ ਕਾਨੂੰਨ ਅਸੀਂ ਬਣਾਇਆ ਸੀ ਕਿ ਨੌਕਰੀ ਇਕੱਲੀ ਸਰਕਾਰੀ ਪੰਜਾਬ ਦੇ ਵਾਸੀ ਨੂੰ ਮਿਲੂਗੀ, ਇਹਨਾਂ ਨੇ ਉਹ ਕਾਨੂੰਨ ਬਦਲ ਕੇ ਕਿ ਹੁਣ ਸਾਰਿਆਂ ਵਾਸਤੇ ਖੋਲ੍ਹ ਦਿੱਤਾ ਹੈ। ਦੇਖੋ ਕਿੱਡਾ ਵੱਡਾ ਨੁਕਸਾਨ ਕੀਤਾ ਪੰਜਾਬ ਦੇ ਜਵਾਨੀ ਦਾ। ਫਿਰ ਇਹਨਾਂ ਨੇ ਵਾਅਦਾ ਕੀਤਾ, ਕਿ ਅਸੀਂ ਹਰ ਔਰਤ ਨੂੰ 1000 ਰੁਪਇਆ ਦੇਵਾਂਗੇ। ਬੀਬੀਆਂ ਗੱਲਾਂ ਚ ਆ ਗਈਆਂ, ਕਿੱਧਰ ਗਿਆ 1000? 2500 ਪੈਨਸ਼ਨ ਕਰਾਂਗੇ, ਕਿੱਧਰ ਗਿਆ 2500? ਫਿਰ ਆ ਕਹਿੰਦੇ ਹਰ ਜ਼ਿਲ੍ਹੇ ਵਿੱਚ ਅਸੀਂ ਮੈਡੀਕਲ ਕਾਲਜ ਖੋਲਾਂਗੇ, ਇੱਕ ਵੀ ਨਹੀਂ। ਫਿਰ ਕਹਿੰਦੇ ਅਸੀਂ ਐਜੂਕੇਸ਼ਨ ਸਿਸਟਮ ਵਿੱਚ ਅਸੀਂ ਨਵੇਂ ਸਕੂਲ ਬਣਾਵਾਂਗੇ। ਕੀਤਾ ਕੀ? ਕੱਲਾ ਰੰਗ ਰੋਗਨ ਕੀਤਾ ਕੋਈ ਸਕੂਲਾਂ ਦੇ ਵਿੱਚ? ਇੱਕ ਸੜਕ ਦੱਸ ਦਿਓ, ਇੱਕ ਹਸਪਤਾਲ ਦੱਸ ਦਿਓ, ਇੱਕ ਸਕੂਲ ਦੱਸ ਦਿਓ, ਇੱਕ ਸੜਕ ਦੱਸ ਦਿਓ। 5 ਸਾਲ ਇਹਨਾਂ ਦੇ 4 ਸਾਲ ਪੂਰੇ ਹੋ ਗਏ। ਇਹ ਗਰੰਟੀਆਂ ਜਿਹੜੀਆਂ ਦਿੱਤੀਆਂ ਕੇਜਰੀਵਾਲ ਨੇ, ਇੱਕ ਗਰੰਟੀ ਤਰਫ ਝਾਕੇ ਵੀ ਨਹੀਂ। ਲੁੱਟਣ ਤੇ ਆਏ ਆ। ਜਿਵੇਂ ਅੰਗਰੇਜ਼ ਆਏ ਸੀ, ਮੁਗਲ ਆਏ ਸੀ, ਸਾਰਾ ਦੇਸ਼ ਦਾ ਖਜ਼ਾਨਾ ਲੁੱਟ ਕੇ ਲੈ ਗਏ, ਉਸੇ ਤਰੀਕੇ ਨਾਲ ਹੁਣ ਆ ਗਏ ਆ। ਇਹਨਾਂ ਦਾ ਨਿਸ਼ਾਨਾ ਕੋਈ ਪੰਜਾਬ ਨਹੀਂ ਕਿ ਤੁਹਾਡਾ ਦੁੱਖ ਦਰਦ ਦੂਰ ਕਰਨਾ ਨਹੀਂ। ਇਹਨਾਂ ਦਾ ਨਿਸ਼ਾਨਾ ਹੈ ਕਿ ਇੱਥੋਂ ਪੈਸਾ ਇਕੱਠਾ ਕਰਕੇ ਆਮ ਆਦਮੀ ਪਾਰਟੀ ਦਾ ਪ੍ਰਚਾਰ ਦੂਜੇ ਸੂਬਿਆਂ 'ਚ ਕਰਨ ਤੇ ਉੱਥੇ ਇਲੈਕਸ਼ਨ ਲੜਨ। ਤੁਸੀਂ ਦੇਖ ਲਓ ਕਿੱਡੇ ਵੱਡੇ ਘਪਲੇ। ਤੁਹਾਨੂੰ ਕਹਿੰਦੇ ਆ ਤੁਹਾਡੀਆਂ ਸੜਕਾਂ ਟੁੱਟੀਆਂ ਪਈਆਂ, ਆਟਾ ਦਾਲ ਨਹੀਂ ਮਿਲ ਰਿਹਾ, ਸ਼ਗਨ ਨਹੀਂ ਮਿਲ ਰਿਹਾ, ਡੀਏ ਨਹੀਂ ਮਿਲ ਰਿਹਾ, ਕੁਝ ਵੀ ਨਹੀਂ ਮਿਲ ਰਿਹਾ। ਕਹਿੰਦੇ ਖਜ਼ਾਨੇ ਘਾਟਾ ਹੈ ਜਾਂ ਖਾਲੀ ਹੈ। ਤੇ ਫਿਰ ਤੁਹਾਨੂੰ ਪਤਾ ਹੈ ਆ ਜਿਹੜੇ ਇਸ਼ਤਿਹਾਰ ਲਾਏ ਆ, ਆ ਜਿਹੜੇ ਹਿੰਦੁਸਤਾਨ 'ਚ ਕਿਸੇ ਵੀ ਸੂਬੇ ਚਲੇ ਜਾਓ, ਭਗਵੰਤ ਮਾਨ ਦੀ ਤੇ ਕੇਜਰੀਵਾਲ ਦੀ ਫੋਟੋ ਲੱਗੀ ਹੋਊਗੀ ਕਿ ਸਾਡੀ ਸਰਕਾਰ ਆਮ ਆਦਮੀ ਪਾਰਟੀ ਦੀ ਪੰਜਾਬ, ਪੈਸਾ ਤੁਹਾਡਾ ਹੈ। ਤਾਮਿਲਨਾਡੂ ਚਲੇ ਜਾਓ, ਨਾਗਾਲੈਂਡ ਚਲੇ ਜਾਓ, ਝੂਠੀਆਂ ਗੱਲਾਂ ਕਹਿਣਗੇ, 1000 ਰੁਪਇਆ ਦੇਤਾ, ਆਹ ਦੇਤਾ, ਆਹ ਦੇਤਾ, ਉਹਨਾਂ ਨੂੰ ਗੁੰਮਰਾਹ ਕਰਨ ਵਾਸਤੇ। ਤੇ ਖਰਚਾ ਕਿੰਨਾ ਤੁਹਾਨੂੰ ਪਤਾ ਹੈ? 4 ਸਾਲ ਹੋ ਗਏ, ਤਕਰੀਬਨ 4500 ਕਰੋੜ ਰੁਪਇਆ ਆ ਐਡਾਂ ਤੇ ਹਿੰਦੁਸਤਾਨ ਚ ਲਾਇਆ, 4500 ਕਰੋੜ। ਆਪਣੀ ਸਰਕਾਰ ਹੁੰਦੀ ਸੀ, ਸਾਡਾ ਪੂਰਾ ਬਜਟ ਸਾਲ ਦਾ 30 ਕਰੋੜ ਹੁੰਦਾ ਸੀ, ਬਾਕੀ ਪੈਸਾ ਅਸੀਂ ਤੁਹਾਡੀ ਸੇਵਾ ਵਾਸਤੇ ਲਾਉਂਦੇ ਸੀ। 4500 ਕਰੋੜ। ਅੱਛਾ, ਲੁੱਟਣ ਦਾ ਤਰੀਕਾ ਹੀ ਵਧੀਆ ਕੀਤਾ। ਜਿੰਨਾ 4500 ਕਰੋੜ ਕੀਤਾ, 30 ਤੋਂ 40% ਵਾਪਸ ਲੈਂਦੇ ਆ। ਹੁਣ ਚੈਨਲਾਂ ਨੂੰ, ਕਈ ਚੈਨਲ ਤਾਂ ਇਹੋ ਜਿਹੇ ਬਣ ਗਏ ਜਿਹੜਾ ਸਪੋਕਸਮੈਨ ਹੀ ਬਣ ਗਏ, ਜੇ 24 ਘੰਟੇ ਜਿਵੇਂ ਆਮ ਆਦਮੀ ਪਾਰਟੀ ਕਹਿੰਦੀ ਹੈ ਉਵੇਂ ਹੀ ਝੂਠ ਬੋਲੀ ਜਾਣਗੇ, ਬੋਲੀ ਜਾਣਗੇ। ਹੁਣ ਜਿਵੇਂ ਆ news 18 ਹੈ, ਤਕਰੀਬਨ 40 ਤੋਂ 50 ਕਰੋੜ ਰੁਪਏ ਉਹਨਾਂ ਨੂੰ ਸਾਲ ਦਾ ਦਿੰਦੇ ਆ। ਜੇ ਇੱਕ ਵੀ ਰਿਪੋਰਟ ਮੇਰੇ ਹੱਕ 'ਚ ਲਿਖਿਆ ਨਹੀਂ ਆ ਕੁਝ ਦਿਖਾਉਣ, ਹੁਣ ਵੀ ਤੁਸੀਂ ਦੇਖੋਗੇ ਆ ਲਾਈਵ ਕੱਲਾ ਪੀਟੀਸੀ ਤੇ ਚੱਲਦਾ ਹੋਣਾ, ਹੋਰ ਸਾਰਿਆਂ ਨੂੰ ਕਹਿੰਦਾ ਬੰਦ ਕਰੋ, ਸੁਖਬੀਰ ਦਾ ਭਾਸ਼ਣ ਨਹੀਂ ਅਸੀਂ ਸੁਣਨਾ। ਜੇ ਗਲਤੀ ਨਾਲ ਦਿਖਾ ਦੇ, ਨਾਲ ਦੇ ਨਾਲ ਉਹਨਾਂ ਦਾ ਪੈਸਾ ਕੱਟ ਦਿੰਦੇ ਆ, ਡਰਾ ਕੇ ਰੱਖੇ ਆ।
ਹੁਣ ਤੁਸੀਂ ਹੈਰਾਨ ਰਹਿ ਜਾਓਗੇ, ਕਿੰਨੇ ਸਾਲ ਤੋਂ ਤੁਸੀਂ ਰੈਲੀਆਂ ਚ ਆਉਂਦੇ ਰਹੇ ਹੋ ਅਕਾਲੀ ਦਲ ਦੀਆਂ, ਇੱਕ ਵਾਰ ਵੀ ਕਿਤੇ ਰੋਡਵੇਜ਼ ਦੀ ਬੱਸ ਲਿੱਤੀ ਅਸੀਂ? ਇੱਕ ਵਾਰ ਵੀ? ਅੱਜ ਤੇ ਜਦੋਂ ਦੀ ਸਰਕਾਰ ਆਈ ਹੈ, ਸਾਰੀਆਂ ਰੋਡਵੇਜ਼ ਦੀਆਂ ਬੱਸਾਂ, ਸਾਰੇ ਪਟਵਾਰੀਆਂ ਦੀਆਂ, ਪੰਚਾਇਤ ਸੈਕਟਰੀਆਂ ਡਿਊਟੀਆਂ ਬੱਸਾਂ ਭਰੋ। ਦੱਸਾਂ ਕਿੰਨੇ ਬੰਦੇ ਹੈ? 2-2.5 ਹਜ਼ਾਰ ਤੋਂ ਵੱਧ ਬੰਦਾ ਹੀ ਨਹੀਂ ਆਇਆ। 2,500 ਤੋਂ ਵੱਧ ਬੰਦਾ ਨਹੀਂ ਆਇਆ। ਸਰਕਾਰੀ ਬੱਸਾਂ 1600 ਬੱਸਾਂ ਸਰਕਾਰੀ, ਮਤਲਬ ਜਿਹੜੇ ਗਰੀਬ ਨੇ ਕਿਤੇ ਪੰਜਾਬ ਜਾਣਾ ਸੀ, ਅੱਜ ਕਿਤੇ ਨਹੀਂ ਜਾ ਸਕਦਾ, ਕਿਉਂਕਿ ਸਾਰੀਆਂ ਬੱਸਾਂ ਸਰਕਾਰੀ ਖਰਚ ਤੇ, ਤੰਬੂ ਦਾ ਵੀ ਖਰਚ ਸਰਕਾਰੀ, ਲੰਗਰ ਦਾ ਵੀ ਖਰਚ ਸਰਕਾਰੀ। ਜਿੰਨੇ ਇੱਥੇ ਟੈਂਟ ਲੱਗੇ ਆ, ਕੋਈ ਪੰਜਾਬ ਦੇ ਬੰਦੇ ਨੂੰ ਨਹੀਂ ਦਿੱਤਾ ਟੈਂਟ ਲਾਉਣ ਵਾਸਤੇ, ਦਿੱਲੀ ਦੀਆਂ ਕੰਪਨੀਆਂ ਨੂੰ ਦਿੱਤਾ ਗਿਆ ਟੈਂਟ ਲਾਉਣ ਵਾਸਤੇ, ਉੱਥੋਂ ਕਮਿਸ਼ਨ ਲੈਂਦੇ ਆ। ਹੁਣ ਜਿਹੜਾ ਕੇਜਰੀਵਾਲ ਹੈ, ਹਿੰਦੁਸਤਾਨ ਵਿੱਚ ਕਿਤੇ ਵੀ ਜਾਣਾ ਹੋਏ ਕੇਜਰੀਵਾਲ ਨੇ, ਪੰਜਾਬ ਸਰਕਾਰ ਦਾ ਜਹਾਜ਼ ਕਿਰਾਏ ਲੈਂਦਾ, ਪੰਜਾਬ ਸਰਕਾਰ ਕਿਰਾਏ ਤੇ ਲੈਂਦੇ ਆ। ਤੇ ਕੇਜਰੀਵਾਲ ਨੇ ਕਿਹਾ ਕਿ ਮੈਂ 20 ਬੰਦੇ ਬਿਠਾਉਣ ਵਾਲਾ ਜੈਟ ਚਾਹੀਦਾ ਮੈਨੂੰ, ਲਿਖ ਕੇ ਦਿੱਤਾ ਹੈ, ਜਿਹਦਾ ਕਿਰਾਇਆ 10 ਲੱਖ ਰੁਪਇਆ ਘੰਟਾ ਹੈ, 10 ਲੱਖ ਰੁਪਇਆ ਘੰਟਾ। ਪੰਜਾਬ ਸਰਕਾਰ ਉਹਦਾ ਖਰਚਾ ਪੂਰਾ ਕਰੇ, ਪੰਜਾਬ ਸਰਕਾਰ ਉਹਦੇ ਗਨਮੈਨਾਂ ਦਾ ਕੰਮ ਕਰੇ, ਪੰਜਾਬ ਸਰਕਾਰ ਉਹਦੇ ਵਾਸਤੇ ਇੱਥੇ ਕੋਠੀ ਬਣਾਈ ਉਹਨਾਂ ਨੇ ਮੋਹਾਲੀ, ਮੈਨੂੰ ਲੱਗਦਾ 15-20 ਕਰੋੜ ਲਾ ਕੇ ਕਿ ਇੱਥੇ ਕੇਜਰੀਵਾਲ ਰਿਹਾ ਕਰੂਗਾ। ਇੱਥੇ ਮੁੱਖ ਮੰਤਰੀ ਨੂੰ ਕੋਈ ਪੁੱਛਦਾ ਨਹੀਂ ਹੈ, ਇਹਨੂੰ ਪੁੱਛਣ ਦੀ ਵੀ ਲੋੜ ਨਹੀਂ, ਕਿਉਂਕਿ ਇਹਨੂੰ ਕੋਈ ਅਕਲ ਤਾਂ ਹੈ ਨਹੀਂ। ਪਰ ਮੈਂ ਤੁਹਾਨੂੰ ਇੰਨਾ ਦੱਸਣਾ ਚਾਹਣਾ, ਇੱਥੇ ਸਰਕਾਰ ਕੇਜਰੀਵਾਲ ਚਾਹੁੰਦਾ ਹੈ। ਆ ਡੀਸੀ, ਐਸਐਸਪੀਆਂ, ਐਸਡੀਐਮ, ਤਹਿਸੀਲਦਾਰ, ਸਾਰਿਆਂ ਦੀਆਂ ਬਦਲੀਆਂ ਦਿੱਲੀਓਂ ਕੇਜਰੀਵਾਲ ਦੇ ਦਫ਼ਤਰ 'ਚ ਹੁੰਦੀਆਂ। ਉਹਦੇ ਸੈਕਟਰੀ ਸੀਐਮ ਹਾਊਸ ਬਿਠਾਏ ਹੈ, ਸਿਸੋਡੀਆ ਤੇ ਜੈਨ ਸਾਹਿਬ ਤੇ ਸਾਰੇ ਦਿੱਲੀ ਦੇ ਜਿਹੜੇ ਵਿਹਲੇ ਕਰਤੇ। ਅੱਜ ਇੱਥੇ ਮਿਨਿਸਟਰੀਆਂ ਪੰਜ ਪੰਜ ਵੰਡ ਦਿੱਤੀਆਂ। ਕੰਮ ਨਿਸ਼ਾਨਾ ਇੱਕੋ ਇੱਕ ਹੈ ਕਿ ਪੈਸਾ ਕਿੱਥੋਂ ਮਿਲੂਗਾ। ਹੁਣ ਤੁਸੀਂ ਦੇਖੋ, ਇਹਨਾਂ ਨੇ ਲੈਂਡ ਪੂਲਿੰਗ ਦਾ ਕੰਮ ਸ਼ੁਰੂ ਕੀਤਾ, ਜਿੱਥੇ ਆਪਾਂ ਲੜਾਈ ਲੜੀ। ਮਤਲਬ ਕੀ ਸੀ ਲੈਂਡ ਪੂਲਿੰਗ ਦਾ? ਇਹਨਾਂ ਨੇ ਦਿੱਲੀ ਦੇ ਵੱਡੇ ਵੱਡੇ ਬਿਲਡਰਾਂ ਨੂੰ ਬੁਲਾਇਆ, ਉਹਨਾਂ ਨੂੰ ਕਿਹਾ ਜਿੱਥੇ ਜਿੱਥੇ ਪੰਜਾਬ ਤੁਹਾਨੂੰ ਜ਼ਮੀਨ ਚਾਹੀਦੀ ਹੈ ਦੱਸ ਦਿਓ, ਅਸੀਂ ਐਕਵਾਇਰ ਕਰਕੇ ਤੁਹਾਨੂੰ ਦੇ ਦਾਂਗੇ, ਸਾਨੂੰ ਇੰਨੇ ਕਰੋੜ ਰੁਪਇਆ ਦੇ ਦਿਓ। ਅਸੀਂ ਫਿਰ ਮੋਰਚਾ ਲਾਇਆ, ਆਪਾਂ ਲੜਾਈ ਲੜੀ, ਵਾਪਸ ਤਾਂ ਕਰਨਾ ਪਿਆ ਕਿਉਂਕਿ ਤੂਫਾਨ ਖੜਾ ਹੋ ਗਿਆ। ਹੁਣ ਇਹਨਾਂ ਨੇ ਨਵਾਂ ਤਰੀਕਾ ਕਰਤਾ ਕਿ ਅਸੀਂ ਹੁਣ ਸਾਡੀ ਐਕਵਾਇਰ ਕਰਨਗੇ ਆਪਣੀਆਂ ਜਿਹੜੀਆਂ ਇਹਨਾਂ ਦੀ ਪੁੱਡਾ ਹੁੱਡਾ ਜਿਹੜੇ ਹੈਗੀਆਂ ਏਜੰਸੀਆਂ, ਹਲੇ ਤੱਕ ਨਹੀਂ ਛੱਡ ਰਹੇ। ਹੁਣ ਜਿਹੜੇ ਆ ਲੱਗੇ ਆ, ਤੁਸੀਂ ਦੇਖੋ ਪੂਰੇ ਪੰਜਾਬ ਵਿੱਚ ਜਿਵੇਂ ਦਿੱਲੀ ਸ਼ਰਾਬ ਦਾ ਘੁਟਾਲਾ ਹੋਇਆ ਸੀ, ਜਿਹਦੇ ਚ ਕੇਜਰੀਵਾਲ ਅੰਦਰ ਹੈ, ਉਹੀ ਘੁਟਾਲਾ ਪੰਜਾਬ 'ਚ ਹੈ।
ਪੂਰੇ ਪੰਜਾਬ ਵਿੱਚ ਜਿੰਨੇ ਠੇਕੇਦਾਰ ਹੈ, ਕੱਲੇ ਇੱਕ ਬੰਦੇ ਤੋਂ ਸ਼ਰਾਬ ਲੈ ਸਕਦੇ ਆ। ਤੁਸੀਂ ਦੇਖੋ, ਜਦੋਂ ਕਰੋੜਾਂ ਰੁਪਏ ਲੈਂਦੇ ਆ, ਕੱਲਾ ਇੱਕ ਬੰਦਾ ਹੈ। ਜੋ ਪ੍ਰਾਈਸ ਕਹਿੰਦਾ ਹੈ, ਉਹੀ ਦੇਣੀ ਪੈਂਦੀ ਹੈ। ਅਰਬਾਂ ਰੁਪਏ ਦਾ ਘੁਟਾਲਾ ਹੈ, ਪਰ ਕੋਈ ਫਿਕਰ ਨਹੀਂ। ਅਸੀਂ ਤਾਂ ਪਾਰਲੀਮੈਂਟ 'ਚ ਵੀ ਰੌਲਾ ਪਾਇਆ ਸੀ, ਬੀਬੀ ਹਰਸਿਮਰਤ ਕੌਰ ਬਾਦਲ ਨੇ, ਕਿ ਇਨਕੁਆਇਰੀ ਕਰਾਓ। ਤੁਸੀਂ ਦਿੱਲੀ ਅੰਦਰ ਕੀਤਾ, ਦਿੱਲੀ ਵੀ ਆਹੀ ਕੀਤਾ, ਤੇ ਇੱਥੇ ਪਤਾ ਨਹੀਂ ਕਿਉਂ ਨਹੀਂ ਹੋ ਰਹੀ। ਇਸ ਕਰਕੇ ਮੈਂ ਕਹਿਣਾ ਚਾਹਣਾ, ਦੇਖੋ ਕਿੱਡਾ ਵੱਡਾ ਨੁਕਸਾਨ ਆਪਣਾ ਹੋ ਗਿਆ। ਮੁਕਤਸਰ ਵਾਲਿਓ, ਆ ਸਾਰੇ ਆਪਣੇ ਨਾਲ ਦੇ ਜ਼ਿਲ੍ਹੇ ਵਾਲਿਓ, ਆ 5 ਸਾਲ ਖਰਾਬ ਨਹੀਂ ਹੋ ਗਏ ਆਪਣੀ ਜ਼ਿੰਦਗੀ ਦੇ? ਹੈਂ? 5 ਸਾਲ ਖਰਾਬ ਆਪਣੇ। ਮੈਂ ਤਾਂ ਪਹਿਲੇ ਇਹਨਾਂ ਦਾ ਬਹੀ ਖਾਤਾ ਦੇਖ ਰਿਹਾ। ਇੱਕ ਨਿਸ਼ਾਨੀ ਦੱਸ ਦਿਓ, ਇੱਕ ਨਿਸ਼ਾਨੀ। ਦੂਜੀ ਗੱਲ ਮੈਂ ਜਿਹੜਾ ਵੱਡਾ ਕਹਿਣਾ ਚਾਹਣਾ ਹੈ, ਆ ਹੈ ਕਾਂਗਰਸ ਦਾ ਕੈਪਟਨ ਅਮਰਿੰਦਰ ਸਿੰਘ ਨੇ ਤੁਹਾਡੇ ਨਾਲ ਕੀ ਝੂਠ ਬੋਲਿਆ ਸੀ? ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀ। ਸਹੁੰ ਖਾ ਕੇ ਆਪਾਂ ਸਾਰੇ ਹੀ ਉਹਨਾਂ ਮਗਰ ਲੱਗ ਗਏ। ਕੈਪਟਨ ਨੇ ਸਹੁੰ ਖਾਧੀ, ਮੈਂ ਸਾਰਾ ਕਰਜ਼ਾ ਮਾਫ ਕਰ ਦੂੰਗਾ। ਕਿੱਧਰ ਗਿਆ ਸਾਰਾ ਕਰਜ਼ਾ ਮਾਫ? 5 ਹਫ਼ਤਿਆਂ ਦੇ ਅੰਦਰ ਨਸ਼ਾ ਖਤਮ ਕਰ ਦੂੰਗਾ। ਕਿੱਧਰ ਗਿਆ ਨਸ਼ਾ ਖਤਮ? ਆਹ ਮੇਰੇ ਕੋਲੇ ਲਿਸਟ ਹੈ। ਬੇਰੁਜ਼ਗਾਰਾਂ ਨੂੰ ਮੈਂ 2500 ਰੁਪਏ ਮਹੀਨਾ ਭੱਤਾ ਦਊਂਗਾ, 50 ਲੱਖ ਸਮਾਰਟਫੋਨ ਦਊਂਗਾ, ਸ਼ਗਨ ਕਰੂੰਗਾ 51,000, ਹਾਲੇ ਤੱਕ ਸ਼ਗਨ ਵੀ ਬੰਦ ਕਰਤਾ ਉਹਨੇ। ਆਟਾ ਦਾਲ ਦੇ ਨਾਲ ਖੰਡ ਤੇ ਚਾਹ ਪੱਤੀ ਦਊਂਗਾ, ਹਰ ਗਰੀਬ ਨੂੰ ਘਰ ਬਣਾ ਕੇ ਦਊਂਗਾ, ਡੀਏ ਦਊਂਗਾ। ਇੰਨੀ ਲੰਬੀ ਝੂਠ ਤਾਂ ਮੈਨੂੰ ਬੋਲਿਆ ਵੀ ਨਹੀਂ ਜਾਂਦਾ, ਇੰਨੇ ਇੰਨੇ ਗੱਪ ਮਾਰੇ ਆ। ਇੱਕ ਚੀਜ਼ ਨਹੀਂ, ਇੱਕ ਚੀਜ਼ ਮੈਨੂੰ ਦੱਸ ਦਿਓ। 5 ਸਾਲ ਕੈਪਟਨ ਅਮਰਿੰਦਰ ਸਿੰਘ ਲੱਗਿਆ, ਇੱਕ ਵੀ ਨਿਸ਼ਾਨੀ ਨਹੀਂ, ਆਪਣੇ ਘਰੋਂ ਹੀ ਨਹੀਂ ਨਿਕਲਿਆ। ਉਹਦੇ ਬਾਅਦ ਬਦਲਾਅ ਵਾਲੇ ਆ ਗਏ, ਉਹ ਦੇਖ ਲਓ 5 ਸਾਲ ਕੀ ਕਰਤਾ। ਤੇ ਸਾਰਾ ਸਾਜ਼ਿਸ਼ ਕੀ ਸੀ? ਸਾਰੇ ਇਕੱਠੇ ਸੀ ਇੱਕ ਨਿਸ਼ਾਨੀ ਲੈ ਕੇ ਕਿ ਅਕਾਲੀ ਦਲ ਜੋ ਪੰਜਾਬ ਦੀ ਪਾਰਟੀ ਹੈ, ਖੇਤਰੀ ਪਾਰਟੀ ਹੈ, ਕੌਮ ਦੀ ਜਥੇਬੰਦੀ ਹੈ, ਪੰਜਾਬ ਦੀ ਜਥੇਬੰਦੀ ਹੈ, ਇਹਨੂੰ ਇੰਨਾ ਬਦਨਾਮ ਕਰਦੇ ਹੋ ਬੋਲ ਬੋਲ ਕੇ, ਝੂਠ ਬੋਲ ਬੋਲ ਕੇ, ਬੋਲ ਬੋਲ ਕੇ ਕਿ ਲੋਕੀ ਇਹਨਾਂ ਤੋਂ ਪਾਸੇ ਹਟ ਜਾਣ, ਤੇ ਕਾਮਯਾਬ ਹੋ ਗਏ। ਕੋਈ ਬੇਅਦਬੀ ਅਕਾਲੀ ਦਲ ਸਰਕਾਰ ਕਰਾਏਗੀ? ਕੋਈ ਅਕਾਲੀ ਕਰਾਊਗਾ? ਹਰ ਅਕਾਲੀ ਵਰਕਰ ਦੇ ਘਰੇ ਗੁਰੂ ਮਹਾਰਾਜ ਦਾ ਪ੍ਰਕਾਸ਼ ਹੋਣਾ ਹੈ। ਤੁਸੀਂ ਮੱਥਾ ਟੇਕ ਕੇ ਅਰਦਾਸ ਕਰਕੇ ਘਰੋਂ ਨਿਕਲਦੇ ਹੋ। ਤੁਸੀਂ ਕਹਿੰਦੇ ਭਗਵੰਤ ਮਾਨ ਦੇ ਘਰੇ ਪ੍ਰਕਾਸ਼ ਹੈ, ਤੇ ਕਾਂਗਰਸੀਆਂ ਦੇ ਦੇਖ ਲਓ। ਪਰ ਆਪਾਂ ਗੱਲਾਂ ਚ ਆ ਗਏ। ਹੁਣ ਇੰਨੇ ਸਾਲ ਹੋ ਗਏ, ਦੱਸੋ ਕਿਹੜੇ ਅਕਾਲੀ ਵਰਕਰ ਨੂੰ ਤੁਸੀਂ ਫੜਿਆ? ਕਿਹੜੇ ਅਕਾਲੀ ਵਰਕਰ ਤੇ ਪਰਚਾ ਕੀਤਾ ਕਿ ਇਹਨੇ ਬੇਅਦਬੀ ਕਰਾਈ ਹੈ? ਸਿਆਸਤ ਕੀਤੀ ਹੈ, ਬਾਰ-ਬਾਰ ਝੂਠ ਬੋਲ ਬੋਲ ਕੇ ਉਹਨੇ ਸਿਆਸਤ ਕੀਤੀ ਹੈ। ਆਹ ਤਾਂ ਹਾਲਾਤ ਬਣ ਗਏ ਇਹਨਾਂ ਦੇ। ਇੱਕ ਗੱਲ ਤੁਸੀਂ ਸੋਚੀ ਹੈ ਕਿਤੇ? ਆਮ ਆਦਮੀ ਪਾਰਟੀ ਤਕਰੀਬਨ 2014 ਚ ਆਈ ਹੈ ਪੰਜਾਬ 'ਚ, ਤੇ 2015 ਚੋਂ ਬੇਅਦਬੀਆਂ ਸ਼ੁਰੂ ਹੋ ਗਈਆਂ। ਸੋਚਿਆ ਕਿਤੇ? ਉਹ ਤੋਂ ਪਹਿਲੇ ਕਿਤੇ ਹੋਈਆਂ? ਆ ਇਹ ਜੇ ਖਤਰਨਾਕ ਲੋਕ ਹੈ, ਕੁਝ ਵੀ ਕਰ ਸਕਦੇ ਆ ਸੱਤਾ ਹਾਸਲ ਕਰਨ ਵਾਸਤੇ, ਆ ਕੁਝ ਵੀ ਕਰ ਸਕਦੇ ਆ। ਜਿਹੜੀ ਵੱਡੀ ਗੱਲ ਹੈ, ਤੁਸੀਂ ਦੇਖਿਆ ਕਿ ਮਲੇਰਕੋਟਲੇ ਜਿਹੜੀ ਬੇਅਦਬੀ ਹੋਈ ਸੀ, 80 ਬੰਦੇ ਫੜੇ ਸੀ ਤੇ ਸੈਸ਼ਨ ਜੱਜ ਨੇ ਤਕਰੀਬਨ 7-8 ਮਹੀਨੇ ਪਹਿਲੇ, ਸਾਲ ਪਹਿਲੇ ਉਹਦਾ ਫੈਸਲਾ ਸੁਣਾਇਆ ਤੇ ਉਸ ਫੈਸਲੇ ਵਿੱਚ ਕਿਹਨੂੰ ਅੰਦਰ ਕੀਤਾ? ਆਮ ਆਦਮੀ ਪਾਰਟੀ ਦੇ ਦਿੱਲੀ ਦੇ ਐਮਐਲਏ ਨੇ ਇੱਥੇ ਮਲੇਰਕੋਟਲੇ ਬੇਅਦਬੀ ਕਰਾ ਕੇ ਉਹ ਜੇਲ੍ਹ 'ਚ ਉਹਨੂੰ ਸਿੱਟਿਆ ਹੈ। ਆਮ ਆਦਮੀ ਪਾਰਟੀ ਦਾ ਐਮਐਲਏ ਦਿੱਲੀ ਵਾਲਾ ਦਾ ਮਲੇਰਕੋਟਲੇ ਕੀ ਕਰ ਰਿਹਾ ਸੀ? ਮੈਂ ਕਹਿੰਦਾ ਆਪਾਂ ਨੂੰ ਤਾਂ ਜਾਂਚ ਕਰਾਉਣ ਨਹੀਂ ਦਿੱਤੀ, ਸਾਰੇ ਚਿੰਬੜ ਗਏ। ਜੇ ਹੁਣ ਸਰਕਾਰ ਆਊਗੀ ਨਾ, ਸਾਰੇ ਜਾਂਚ ਕਰਕੇ ਮੈਨੂੰ ਸਾਰੇ ਹੀ ਝਾੜੂ ਵਾਲੇ ਨਿਕਲਣਗੇ ਇਹਦੇ ਮਗਰ। ਯਾਰ, ਸਿੱਖ ਕੌਮ ਦੀ ਫੌਜ, ਖਾਲਸਾ ਜੀ, ਤੁਹਾਡੀ ਫੌਜ ਸ਼੍ਰੋਮਣੀ ਅਕਾਲੀ ਦਲ ਹੈ। ਜਿਹੜੇ ਮੁਲਕ ਦੀ ਫੌਜ ਕਮਜ਼ੋਰ ਹੋ ਜਾਏ, ਉਹ ਮੁਲਕ ਉੱਤੇ ਕਬਜ਼ਾ ਹੋ ਜਾਂਦਾ ਹੈ। ਤੁਸੀਂ ਆਪਣੀ ਫੌਜ ਕਮਜ਼ੋਰ ਕਰ ਲਈ ਝਾੜੂ ਵਾਲਿਆਂ ਦੇ ਕਹਿਣ ਤੇ, ਕਾਂਗਰਸੀਆਂ ਦੇ ਕਹਿਣ ਤੇ, ਤੇ ਅੱਜ ਦੇਖੋ ਤੁਹਾਡੇ ਤੇ ਕਬਜ਼ਾ ਹੋ ਗਿਆ, ਤੁਹਾਡੇ ਗੁਰੂ ਘਰਾਂ ਤੇ ਕਬਜ਼ਾ ਹੋ ਗਿਆ। ਤਖਤ ਹਜ਼ੂਰ ਸਾਹਿਬ, ਆਪਾਂ ਸਾਰੇ ਉੱਥੇ ਮੱਥਾ ਟੇਕਣ ਜਾਂਦੇ ਆ। ਪਹਿਲੇ ਸਿੱਖ ਕੌਮ ਦੀ ਮੈਨੇਜਮੈਂਟ ਸੀ ਉੱਥੇ, ਉਹ ਤੁਹਾਡੇ ਤੋਂ ਖੋਹ ਲਿਆ। ਅੱਜ ਮਹਾਰਾਸ਼ਟਰ ਸਰਕਾਰ ਚਲਾ ਰਹੀ ਹੈ। ਦੇਖੋ ਬਿੱਟੂ ਵਰਗੇ ਜਿਨ੍ਹਾਂ ਨੇ ਉਹਦੇ ਬੇਅੰਤ ਸਿੰਘ ਨੇ ਕੀ ਆਪਣੇ ਨੌਜਵਾਨਾਂ ਤੇ ਕੀ ਕੀ ਕੀਤਾ, ਅੱਜ ਉੱਥੇ ਉਹਨੂੰ ਸਰੋਪਾ ਦਿੱਤਾ ਜਾ ਰਿਹਾ ਹੈ, ਪਤਿਤ ਨੂੰ ਸਰੋਪਾ ਦਿੱਤਾ ਜਾ ਰਿਹਾ ਹੈ, ਜਿਹੜਾ ਅੱਜ ਤੱਕ ਤਖਤਾਂ ਤੇ ਨਹੀਂ ਅਸੂਲ ਹੈ, ਨਹੀਂ ਹੋ ਸਕਦਾ। ਤਖਤ ਪਟਨਾ ਸਾਹਿਬ ਤੇ ਅੱਜ ਬਿਹਾਰ ਸਰਕਾਰ ਨੇ ਕਬਜ਼ਾ ਕਰ ਲਿਆ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਦਿੱਲੀ ਸਰਕਾਰ ਨੇ ਕਬਜ਼ਾ ਕਰ ਲਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਹਾਡੇ ਬਜ਼ੁਰਗਾਂ ਨੇ ਪਾਈ, ਖਾਲਸਾ ਪੰਥ ਦਾ ਪਾਰਲੀਮੈਂਟ ਹੈ, ਉਹਨੂੰ ਤੋੜ ਦਿੱਤਾ ਤੇ ਹਰਿਆਣੇ ਨੂੰ ਅਲੱਗ ਕਰ ਦਿੱਤਾ। ਅੱਜ ਹਰਿਆਣੇ 'ਚ ਤੁਸੀਂ ਦੇਖੋ ਕੀ ਹੋ ਰਿਹਾ। ਹਰਿਆਣੇ ਦੀ ਸਰਕਾਰ, ਚੀਫ ਮਿਨਿਸਟਰ ਦੇ ਘਰੇ ਫੈਸਲਾ ਹੁੰਦਾ ਹੈ ਕਿ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਵੇਂ ਚੱਲੂਗੀ। ਸਿੱਖ ਸੰਗਤ ਤੋਂ ਨਹੀਂ ਪੁੱਛਦੇ। ਆਹ ਤਾਂ ਤੁਹਾਡੇ ਐਸਜੀਪੀਸੀ ਤੇ ਵੀ ਹਮਲਾ, ਕਬਜ਼ਾ ਕਰਨ ਲੱਗੇ ਸੀ। ਨਿਸ਼ਾਨਾ ਇੱਕੋ ਇੱਕ ਸੀ। ਇਹਨਾਂ ਨੂੰ ਪਤਾ ਦਿੱਲੀ ਵਾਲੀ ਏਜੰਸੀਆਂ ਨੂੰ ਤੇ ਪਾਰਟੀਆਂ ਨੂੰ ਕਿ ਸਿੱਖ ਪੰਥ ਨੂੰ ਸ਼ਕਤੀ ਗੁਰੂ ਘਰਾਂ ਤੋਂ ਮਿਲਦੀ ਹੈ, ਗੁਰੂ ਘਰਾਂ ਤੋਂ ਆਸ਼ੀਰਵਾਦ ਲੈ ਕੇ ਆ ਕੌਮ ਚੱਲਦੀ ਹੈ। ਫਿਰ ਫੈਸਲਾ ਕਰ ਲੈਣਾ ਕਿ ਗੁਰੂ ਘਰਾਂ ਤੇ ਹੀ ਕੰਟਰੋਲ ਕਰ ਲਓ। ਆ ਜਿਹੜਾ ਮੇਰੇ ਤੇ, ਸ਼੍ਰੋਮਣੀ ਅਕਾਲੀ ਦਲ ਤੇ ਆ ਸਾਲ ਹਫਤਾ ਹਮਲਾ ਕੀ ਕੀਤਾ ਗਿਆ? ਆ ਇੱਕ ਹਮਲਾ ਸੀ ਕਿ ਬਾਦਲ ਪਰਿਵਾਰ, ਸੁਖਬੀਰ ਸਿੰਘ ਬਾਦਲ ਤੇ ਅਕਾਲੀ ਦਲ ਨੂੰ ਖਤਮ ਕੀਤਾ ਜਾਏ।
ਤਖਤ ਸਾਹਿਬ ਦੇ ਪੁਰਾਣੇ ਜਥੇਦਾਰ ਸਾਹਿਬ ਨੂੰ ਉਹਨਾਂ ਨੇ ਆਪਣੇ ਹੱਥ ਨੂੰ ਕੰਟਰੋਲ 'ਚ ਕਰਕੇ, ਮਤਲਬ ਕੀ ਸੀ ਕਿ ਲੀਡਰਸ਼ਿਪ ਖਤਮ ਕਰ ਦਿਓ, ਫਿਰ ਅਸੀਂ ਕਬਜ਼ਾ ਕਰ ਲਾਂਗੇ, ਕਿਉਂਕਿ ਇਲੈਕਸ਼ਨ 'ਚ ਤਾਂ ਕਬਜ਼ਾ ਕਰ ਨਹੀਂ ਸਕਦੇ। ਤੁਸੀਂ ਦੇਖੋ, ਇੱਥੋਂ ਤੱਕ ਚਲੇ ਗਏ, ਮੇਰੇ ਤੇ ਗੋਲੀ ਚਲਾਉਣ ਤੱਕ ਆ ਗਏ। ਆਹ ਸਰਕਾਰ ਨੇ ਦੇਖੋ ਕਿੱਡਾ ਵੱਡਾ ਕਦਮ ਵੀ ਸੋਚ ਲਿਆ ਸੀ। ਹੁਣ ਤੁਸੀਂ ਸਾਰੇ ਜਾਣਦੇ ਹੋ, ਸਾਰੇ ਟੀਵੀ ਦੇਖਿਆ ਸੀ, ਕਿਹਨੇ ਚਲਾਈ ਸੀ ਗੋਲੀ, ਸਾਰੇ ਨੇ ਦੇਖਿਆ ਸੀ। ਪਰਚਾ ਕੀ ਦਿੱਤਾ ਹੈ? ਚੌੜੇ ਦੇ ਨਾਂ ਦਾ ਕੋਈ ਪਰਚਾ ਨਹੀਂ ਹੈ। ਮੇਰੇ ਤੇ ਗੋਲੀ ਚਲਾਈ, ਪਰਚਾ ਦਿੱਤਾ ਹੈ ਕਿ ਇੱਕ ਝਗੜਾ ਜਿਹਾ ਹੋਇਆ ਤੇ ਝਗੜੇ 'ਚ ਹੱਥੋਂ ਪਾਈ ਵਿੱਚ ਗੋਲੀ ਚੱਲ ਗਈ। ਦੇਖੋ, ਆਹ ਪਰਚਾ ਹੈ ਅਕਾਲੀ ਦਲ ਦੇ ਪ੍ਰਧਾਨ ਤੇ ਗੋਲੀ ਚਲਾਈ, ਸ਼ਰੇਆਮ ਚਲਾਈ, ਆਹ ਪਰਚਾ ਦਿੱਤਾ। ਤੇ ਦੂਜੀ ਗੱਲ, 15 ਦਿਨਾਂ ਚ ਅੰਦਰ ਉਹਨੂੰ ਬੇਲ ਦੇ ਕੇ ਕੱਢਤਾ ਬਾਹਰ। ਇੱਥੋਂ ਤੱਕ ਗਿਰ ਗਏ ਆ ਸਾਰੇ। ਆਹ ਹਾਲਾਤ ਆ ਪੰਜਾਬ ਦੇ। ਅੱਜ ਕੋਈ ਸੁਰੱਖਿਅਤ ਹੈ? ਅੱਜ ਰੋਜ਼ ਗੈਂਗਸਟਰ ਹਰ ਰੋਜ਼ ਕਿਸੇ ਨਾ ਕਿਸੇ ਨੂੰ ਮਾਰ ਦਿੰਦੇ ਆ, ਸ਼ਰੇਆਮ ਮਾਰ ਦਿੰਦੇ ਆ, ਫਿਰੌਤੀਆਂ ਲਈ ਜਾਂਦੇ ਆ, ਧੱਕੇ ਕਰੀ ਜਾਂਦੇ ਆ। ਮੈਨੂੰ ਲੱਗਦਾ ਸੱਤ ਅੱਠ ਤਾਂ ਕਬੱਡੀ ਪਲੇਅਰ ਹੈ ਜਿਹੜੇ ਮੈਨੂੰ ਲੱਗਦਾ ਇਹਨਾਂ ਦਿਨਾਂ 'ਚ ਹੀ ਮਾਰਤੇ। ਕੋਈ ਵਪਾਰੀ, ਹੁਣ ਤਾਂ ਜੇ ਪਿੰਡਾਂ ਵਾਲਿਆਂ ਨੂੰ ਵੀ ਆ ਕੇ ਆਉਣ ਲੱਗ ਗਏ ਕਿ ਇੰਨੇ ਪੈਸੇ ਦਿਓ, 5 ਲੱਖ ਦਿਓ, 7 ਲੱਖ ਦਿਓ। ਮੇਰੇ ਕੋਲੇ ਜਿੱਥੇ ਵੀ ਜਾਣਾ ਲੋਕ ਆਉਂਦੇ ਆ। ਮੈਂ ਐਸਐਸਪੀ ਨੂੰ ਕਿਹਾ, ਇੱਕ ਐਸਐਸਪੀ ਕਹਿੰਦਾ ਜੀ ਕਿਵੇਂ ਨਾ ਕਿਵੇਂ ਸਮਝੌਤਾ ਹੀ ਕਰ ਲਓ, ਅਸੀਂ ਨਹੀਂ ਬਚਾ ਸਕਣਾ। ਤੁਸੀਂ ਦੇਖੋ ਇੱਥੋਂ ਤੱਕ ਕੰਮ ਗਿਰ ਗਿਆ ਇਹਨਾਂ ਦਾ, ਹੱਥ ਖੜੇ ਹੋਏ ਪਏ ਆ, ਕਿਉਂਕਿ ਇੱਥੇ ਲਾਉਂਦੇ ਕਿਵੇਂ ਆ? ਜੇ ਐਸਐਸਪੀ ਲੱਗਣਾ ਇੰਨੇ ਕਰੋੜ, ਜੇ ਡੀਐਸਪੀ ਲੱਗਣਾ ਇੰਨੇ ਲੱਖ, ਐਸਐਚਓ ਲੱਗਣਾ, ਪੈਸੇ ਤੋਂ ਤਾਂ ਲਾਉਂਦੇ ਆ। ਮੈਂ ਪੁੱਛਿਆ ਇਹਨਾਂ ਅਫਸਰਾਂ ਨੂੰ, ਮੇਰੇ ਨਾਲ ਵੀ ਕੋਈ ਅਫਸਰ ਜੋ ਮੈਂ ਲਿਆ ਸੀ, ਮੈਂ ਪੁੱਛਿਆ ਕੀ ਹੋਇਆ, ਇੰਨਾ ਨਸ਼ਾ ਕਿਉਂ ਹੈ, ਪੰਜਾਬ ਕਿਉਂ ਤਬਾਹ ਹੋ ਰਿਹਾ? ਮੈਨੂੰ ਕਹਿੰਦੇ ਅਸੀਂ ਕੀ ਕਰੀਏ ਜੀ, ਜੇ ਅਸੀਂ ਕੋਈ ਨਸ਼ੇ ਵਾਲੇ ਨੂੰ ਫੜਦੇ ਆ ਤੇ ਨਾਲ ਦੇ ਨਾਲ ਟੈਲੀਫੋਨ ਆ ਜਾਂਦਾ ਕਿ ਇਹਨੂੰ ਛੱਡ ਦਿਓ, ਜੇ ਨਹੀਂ ਛੱਡੋਗੇ ਤੇ ਨਾਲ ਦੇ ਨਾਲ ਬਦਲੀ ਕਰ ਦਿੰਦੇ ਆ, ਮਹੀਨਾ ਲੈਂਦੇ ਆ। ਜਿਹੜੇ ਇਹਨਾਂ ਦੇ ਲੀਡਰ ਹੈ, ਮੈਂਬਰ ਨਹੀਂ ਬਣ ਸਕਦੇ ਪੰਚਾਇਤ ਦੇ। ਲਾਟਰੀ ਨਿਕਲ ਗਈ, ਪੰਜਾਬ ਦੀ ਜਨਤਾ ਨੇ ਲਾਟਰੀ ਖੋਲ੍ਹਤੀ ਤੇ ਬਣਾਤੇ ਇਹਨਾਂ ਨੂੰ ਮੰਤਰੀ, ਕੋਈ ਐਮਐਲਏ। ਇਹਨਾਂ ਨੂੰ ਵੀ ਪਤਾ ਹੈ ਕਿ ਹੁਣ ਸਾਡਾ ਅੱਗੇ ਫਿਊਚਰ ਕੁਝ ਨਹੀਂ ਹੈ। ਆ ਸੋਚੀ ਬੈਠੇ ਆ, ਜਿੰਨੇ ਦੇਣਾ ਹੈ, ਦੋਨੋਂ ਹੱਥ ਉਹਨਾਂ ਨੇ ਹੁਣ ਚਲਾਉਣੇ ਲੱਗੇ, ਪੈਸਾ ਇਕੱਠਾ ਕਰਨ ਤੇ ਲੱਗੇ, ਹਰ ਚੀਜ਼ 'ਚ ਪੈਸਾ, ਹਰ ਚੀਜ਼ 'ਚ ਪੈਸਾ, ਤਬਾਹ ਕਰਤਾ ਪੰਜਾਬ। ਕੋਈ ਬਾਹਰੋਂ ਪੈਸਾ ਲਾਉਣ ਨੂੰ ਤਿਆਰ ਹੀ ਨਹੀਂ ਪੰਜਾਬ 'ਚ, ਕਹਿੰਦਾ ਤੁਹਾਡਾ ਸੂਬਾ ਤਾਂ ਗਿਆ। ਜੇ ਆਪਣੇ ਸੂਬੇ ਵਿੱਚ ਇੰਡਸਟਰੀ ਨਹੀਂ ਆਊਗੀ, ਕਿਵੇਂ ਬਚਾਂਗੇ ਆਪਾਂ? ਇੱਥੇ ਜੇ ਡਰ ਦਾ ਮਾਹੌਲ ਹੋਊਗਾ, ਲੋਕੀ ਇੱਥੋਂ ਛੱਡ ਕੇ ਦੂਜੇ ਸੂਬਿਆਂ ਜਾਣ ਲੱਗੇ। ਜਿੰਨੇ ਵੱਡੇ ਵੱਡੇ ਇੱਥੇ ਇੰਡਸਟਰੀਅਲਿਸਟ ਆ, ਵਪਾਰੀ ਹੈ, ਮੈਨੂੰ ਮਿਲੇ, ਕਹਿੰਦੇ ਅਸੀਂ ਕੋਈ ਯੂਪੀ ਫੈਕਟਰੀ ਲਾਉਣ ਲੱਗ ਗਿਆ, ਕੋਈ ਮੱਧ ਪ੍ਰਦੇਸ਼ ਲਾਉਣ ਲੱਗ ਗਿਆ। ਕਹਿੰਦੇ ਜੀ ਇੱਥੇ ਤਾਂ ਜਿਉਣਾ ਹੀ ਬੜਾ ਮੁਸ਼ਕਲ ਹੈ। ਇਸ ਕਰਕੇ ਮੈਂ ਬੇਨਤੀ ਕਰਦਾ ਆਪਣੀ ਮਾਂ ਪਾਰਟੀ ਨੂੰ ਵਾਪਸ ਲੈ ਕੇ ਆਓ, ਤਾਂ ਬਚਾਂਗੇ। ਹੱਥ ਜੋੜ ਕੇ ਬੇਨਤੀ ਹੈ, ਤਜਰਬੇ ਛੱਡ ਦਿਓ। ਮੈਂ ਇੱਕ ਸਵਾਲ ਪੁੱਛਣਾ ਚਾਹਣਾ ਤੁਹਾਨੂੰ ਸਾਰਿਆਂ ਤੋਂ, ਬਾਦਲ ਸਾਹਿਬ ਜੋ ਕਹਿੰਦੇ ਸੀ ਕਰਦੇ ਸੀ ਕਿ ਨਹੀਂ? ਤੁਸੀਂ ਸਾਡਾ ਚੋਣ ਮੈਨੀਫੈਸਟੋ ਦੇਖ ਲਓ, ਅਸੀਂ ਜੋ ਜੋ ਗੱਲ ਕਹੀ ਉਹ ਤਾਂ ਕੀਤੀ, ਉਹ ਤੋਂ ਵੱਧ ਵੀ ਕੀਤਾ। ਤੁਹਾਨੂੰ ਟਿਊਬਵੈੱਲ ਕਨੈਕਸ਼ਨ ਕਿਹਨੇ ਦਿੱਤੀ ਹੈ? ਤੁਹਾਡੇ ਪੱਕੇ ਖਾਲੇ ਕਿਹਨੇ ਕੀਤੇ ਹੈ? ਤੁਹਾਡੇ ਤੇ ਕੱਸੀਆਂ ਕਿਹਨੇ ਬਣਾਈਆਂ? ਤੁਹਾਡੇ ਪਿੰਡਾਂ 'ਚ ਸਕੂਲ ਕਿਹਨੇ ਬਣਾਏ ਹੈ? ਨੀਲੇ ਕਾਰਡ ਕਿਹਨੇ ਦਿੰਦੇ ਸੀ? ਆਟਾ ਦਾਲ ਆਉਂਦਾ ਸੀ ਨਹੀਂ ਗਰੀਬ ਜਨਤਾ ਨੂੰ? ਸ਼ਗਨ ਮਿਲਦੇ ਸੀ? ਦਾਣਾ ਮੰਡੀਆਂ ਕਿਹਨੇ ਬਣਾਈਆਂ? ਤੁਹਾਡੇ ਗ੍ਰਿਡ ਕਿਹਨੇ ਬਣਾਏ? ਮੈਂ ਕਹਿੰਦਾ ਮੇਰੇ ਕੋਲੇ ਲਿਸਟ ਹੈ, ਤੁਸੀਂ ਦੇਖੋ। ਮੈਂ ਦੇਖ ਰਿਹਾ ਸੀ ਕਿ ਇਹ ਜਿਹੇ ਫੈਸਲੇ ਕੀਤੇ ਕਿਉਂਕਿ ਮੁੱਖ ਮੰਤਰੀ ਤੁਹਾਡੇ ਆਪਣੇ ਸੀ। ਬਾਦਲ ਸਾਹਿਬ, ਵੱਡੇ ਬਾਦਲ ਸਾਹਿਬ, ਵੱਡੇ ਬਾਦਲ ਸਾਹਿਬ ਰਾਜ ਕਰਨ ਵਾਸਤੇ ਨਹੀਂ ਆਉਂਦੇ ਸੀ, ਉਹ ਸੇਵਾ ਕਰਨ ਵਾਸਤੇ ਆਉਂਦੇ ਸੀ। ਜਿੰਨੇ ਸਾਲ ਰਹੇ, ਸਵੇਰੇ 5 ਵਜੇ ਤੋਂ ਲੈ ਕੇ ਰਾਤ ਦੇ 10-11 ਵਜੇ ਤੱਕ ਤੁਹਾਡੇ ਵਿੱਚ ਬਹਿੰਦੇ ਸੀ, ਤੁਹਾਡੇ ਕੋਲੇ ਆਉਂਦੇ ਸੀ। ਕੀ ਚਾਹੀਦਾ ਤੁਹਾਨੂੰ? ਜੇ ਦੇਖਿਆ ਗਰੀਬ ਨੂੰ ਰੋਟੀ ਦੀ ਲੋੜ ਹੈ, ਕਮੀ ਹੈ, ਖਰਚਾ ਬਹੁਤ ਹੋ ਗਿਆ, ਆਟਾ ਦਾਲ ਸਕੀਮ ਸ਼ੁਰੂ ਕਰਤੀ, ਸ਼ਗਨ ਸਕੀਮ ਸ਼ੁਰੂ ਕਰਤੀ। ਮੈਨੂੰ ਯਾਦ ਹੈ ਇੱਕ ਦਿਨ ਕੈਬਨਿਟ ਮੀਟਿੰਗ ਸੀ, ਮੈਂ ਵੀ ਮੀਟਿੰਗ ਸੀ, ਤੇ ਬਾਦਲ ਸਾਹਿਬ ਤਲਵੰਡੀ ਸਾਬੋ ਗੁਰੂ ਦੀ ਨਗਰੀ ਉਹ ਮੱਥਾ ਟੇਕਣ ਗਏ ਸੀ। ਉੱਥੇ ਬੀਬੀਆਂ ਆਈਆਂ ਤੇ ਵੱਡੇ ਬਾਦਲ ਸਾਹਿਬ ਨੂੰ ਮਿਲੀਆਂ, ਜੋ ਚੀਫ ਮਿਨਿਸਟਰ ਸੀ, ਕਹਿਣ ਲੱਗੀਆਂ ਕਿ ਬਾਦਲ ਸਾਹਿਬ, ਸਾਰਾ ਕੁਝ ਤੁਸੀਂ ਦੇ ਦਿੱਤਾ ਹੈ, ਸਾਡੀ ਇੱਕ ਖੁਆਇਸ਼ ਪੂਰੀ ਕਰ ਦਿਓ। ਬਜ਼ੁਰਗ ਬੀਬੀਆਂ ਸੀ, ਅਸੀਂ ਹਜ਼ੂਰ ਸਾਹਿਬ ਜਾਣਾ ਹੈ ਤੇ ਅਸੀਂ ਜਾ ਨਹੀਂ ਸਕਦੀਆਂ ਦਰਸ਼ਨ ਕਰਨ, ਮਰਨ ਤੋਂ ਪਹਿਲੇ ਸਾਨੂੰ ਇਹ ਮੌਕਾ ਦਿਓ। ਬਾਦਲ ਸਾਹਿਬ ਉਸੇ ਸ਼ਾਮ ਨੂੰ 5 ਵਜੇ ਕੈਬਨਿਟ ਮੀਟਿੰਗ ਸੀ, ਆਏ ਤੇ ਕਹਿਣ ਲੱਗੇ, ਆਉਂਦੇ ਸਾਰ ਹੀ ਕੈਬਨਿਟ ਨੂੰ ਕਹਿੰਦੇ, ਅੱਜ ਨਵੀਂ ਸਕੀਮ ਚਾਲੂ ਕਰ ਰਹੇ ਹਾਂ, ਮੁੱਖ ਮੰਤਰੀ ਤੀਰਥ ਯਾਤਰਾ। ਸਾਡੀ ਸਰਕਾਰ ਦਾ ਮਕਸਦ ਕੀ ਸੀ? ਆ ਖੱਜਲ ਖੁਆਰੀ ਜੀ ਪੂਰੀ ਪੂਰੀ ਹੋਏ। ਅਸੀਂ ਸੇਵਾ ਕੇਂਦਰ ਖੋਲੇ, ਬੰਦ ਕਰਤੇ। ਸਾਂਝ ਕੇਂਦਰਾਂ ਦਾ ਬੁਰਾ ਹਾਲ ਕਰ ਦਿੱਤਾ। ਅਸੀਂ ਆ ਜਿਹੜੇ ਮੈਰੀਟੋਰੀਅਸ ਸਕੂਲ ਖੋਲੇ, ਸਾਰੇ ਬੰਦ ਹੈ। ਇੱਕ ਇੱਕ ਚੀਜ਼ ਸਾਰੀਆਂ ਬੰਦ ਹੋਈ ਜਾਂਦੀਆਂ। ਆ ਵਰਲਡ ਕੱਪ ਕਬੱਡੀ ਕਰਾਉਂਦੇ ਸੀ, ਬੰਦ ਹੈ। ਕਬੱਡੀ ਵਾਲਿਆਂ 'ਚ ਇੰਨਾ ਸ਼ੌਂਕ ਪੈ ਗਿਆ ਸੀ, ਦੇਖੋ ਕਿੰਨੀ ਵੱਡੀ ਆਪਣੀ ਸਪੋਰਟ ਵਧੀ। ਅਸੀਂ ਮੇਲੇ ਕਰਾਉਂਦੇ ਸੀ, ਪਸ਼ੂ ਮੇਲੇ, ਜਾਨਵਰਾਂ 'ਚ ਕਿੰਨਾ ਸ਼ੌਂਕ ਪੈਦਾ ਹੋਇਆ ਲੋਕਾਂ ਦਾ, ਕਿੰਨੀ ਵਧੀਆ ਆਪਣੀਆਂ ਮੱਝਾਂ, ਗਾਵਾਂ, ਦੂਜੇ ਬੱਕਰੀਆਂ ਤੇ ਸਾਰਿਆਂ ਦੇ ਬਰੀਡ ਕਿਵੇਂ ਇੰਪਰੂਵ ਹੋ ਗਈ। ਆ ਸਾਰੀਆਂ ਚੀਜ਼ਾਂ, ਇੰਨੀਆਂ ਇੰਨੀਆਂ ਚੀਜ਼ਾਂ, ਕਿਉਂਕਿ ਸਾਨੂੰ ਪਤਾ ਸੀ ਤੁਹਾਡੇ 'ਚ ਤੁਹਾਨੂੰ ਕੀ ਚੀਜ਼ ਦੀ ਲੋੜ ਹੈ। ਜਿੰਨੀਆਂ ਵੀ ਸਹੂਲਤਾਂ ਅੱਜ ਗਰੀਬ ਨੂੰ ਮਿਲ ਰਹੀਆਂ ਜਾਂ ਕਿਸਾਨ ਨੂੰ ਮਿਲ ਰਹੀਆਂ, ਸਾਰੀਆਂ ਹੀ ਸਹੂਲਤਾਂ, ਸਾਰੇ ਫੈਸਲੇ ਕੱਲੇ ਇੱਕ ਬਜ਼ੁਰਗ ਨੇ, ਆਪਣੇ ਬਾਦਲ ਸਾਹਿਬ ਨੇ ਕੀਤੇ, ਔਰ ਕਿਸੇ ਨੇ ਨਹੀਂ ਕੀਤੇ, ਕਿਸੇ ਮੁੱਖ ਮੰਤਰੀ ਨੇ ਕੋਈ ਫੈਸਲਾ ਲਿੱਤਾ।
ਇਸ ਕਰਕੇ ਮੈਂ ਬੇਨਤੀ ਕਰਦਾ, ਲਿਆਓ ਵਾਪਸ ਆਪਣਾ ਰਾਜ, ਲੋਕਾਂ ਦਾ ਰਾਜ ਲੈ ਕੇ ਆਓ। ਮੈਂ ਕੁਝ ਗੱਲਾਂ ਮੇਰੇ ਮਨ 'ਚ ਹੈ, ਜਿਹੜੀਆਂ ਤੁਸੀਂ ਮੌਕਾ ਦਿਓਗੇ ਪੂਰੀਆਂ ਕਰੂੰਗਾ। ਦੇਖੋ, ਮੇਰੀ ਇੱਕ ਆਦਤ ਹੈ, ਮੈਂ ਕਿਤੇ ਉਹ ਗੱਲ ਨਹੀਂ ਕੀਤੀ ਜਿਹੜੀ ਮੈਂ ਪੂਰੀ ਨਾ ਕਰ ਸਕਾਂ। ਆਹ ਲੋਕੀ ਮਖੌਲ ਉਡਾਉਂਦੇ ਸੀ ਕਿ ਆਹ ਕਿਵੇਂ ਹੋ ਜਾਊਗਾ। ਜਦੋਂ ਮੈਂ, ਯਾਦ ਹੈ, ਜਦੋਂ ਸਰਕਾਰ ਬਣੀ, ਮੈਂ ਕਿਹਾ ਸੀ ਕਿ ਅਸੀਂ 24 ਘੰਟੇ ਬਿਜਲੀ ਕਰ ਦਾਂਗੇ, ਆਮੋ ਆਮ ਕਰ ਦਾਂਗੇ ਬਿਜਲੀ, ਕੋਈ ਸੋਚ ਨਹੀਂ ਸਕਦਾ ਸੀ। ਅੱਜ ਜਿਹੜੀ ਤੁਹਾਡੇ ਘਰਾਂ 'ਚ ਬਿਜਲੀ ਆਉਂਦੀ ਹੈ, ਅੱਜ ਜਿਹੜੇ ਤੁਹਾਡੇ ਘਰਾਂ 'ਚ ਬਿਜਲੀ ਆਉਂਦੀ ਹੈ, ਉਹ ਅਕਾਲੀ ਦਲ ਦੀ ਦੇਣ ਹੈ। ਇਹਨਾਂ ਨੇ ਤਾਂ 10 ਸਾਲ ਇੱਕ ਨਵਾਂ ਯੂਨਿਟ ਵੀ ਨਹੀਂ ਪੈਦਾ ਕੀਤਾ। ਅਸੀਂ ਜਿਹੜੀ ਸਰਪਲਸ ਇੰਨੀ ਕਰ ਗਏ ਸੀ ਤੇ ਹਲੇ ਤੱਕ ਚੱਲੀ ਜਾਂਦੀ ਹੈ। ਹੁਣ ਕੱਟ ਥੋੜੇ ਥੋੜੇ ਲੱਗਣ ਲੱਗ ਗਏ, ਕਿਉਂਕਿ ਇਹਨਾਂ ਨੇ ਤਾਂ ਡੱਕਾ ਤੋੜਿਆ ਨਹੀਂ। ਯਾਦ ਕਰੋ ਮੈਂ ਕੀ ਕਿਹਾ ਸੀ। ਮੈਂ ਕਿਹਾ ਚੰਡੀਗੜ੍ਹ ਨਾਲ ਸਾਰੇ ਜ਼ਿਲ੍ਹਿਆਂ ਨੂੰ ਮੈਂ 4 ਤੇ 6 ਲੇਨ ਦੀਆਂ ਸੜਕਾਂ ਨਾਲ ਜੋੜੂੰਗਾ। ਅੱਜ ਤੁਸੀਂ ਇੱਥੋਂ ਮੁਕਤਸਰ ਸਾਹਿਬ ਤੋਂ ਤੁਸੀਂ ਕਿਤੇ ਵੀ ਜਾਂਦੇ ਆ, ਤੁਸੀਂ ਬਠਿੰਡੇ ਤੋਂ ਚੰਡੀਗੜ੍ਹ ਜਾਂਦੇ ਹੋ, ਪਠਾਨਕੋਟ ਜਾਂਦੇ ਹੋ, ਸੜਕਾਂ ਦੇਖੋ ਕਿਹੋ ਜਿਹੀਆਂ ਬਣਾ ਦਿੱਤੀਆਂ। ਕਿਸੇ ਹੋਰ ਸੂਬੇ 'ਚ ਹੈ? ਸਾਡੇ ਟਾਈਮ 'ਚ ਇੰਨੀਆਂ ਫੈਕਟਰੀਆਂ ਆਉਣ ਲੱਗ ਗਈਆਂ, ਲੋਕਾਂ ਨੂੰ, ਨੌਜਵਾਨਾਂ ਨੂੰ ਨੌਕਰੀਆਂ ਮਿਲਣ ਲੱਗ ਗਈਆਂ। ਤਕਰੀਬਨ 2.5 ਲੱਖ ਸਰਕਾਰੀ ਨੌਕਰੀ ਬਾਦਲ ਸਾਹਿਬ ਨੇ ਉਹ 10 ਸਾਲਾਂ 'ਚ ਦਿੱਤੀ ਹੈ, 2.5 ਲੱਖ। ਆਹ ਜਿਹੜੇ ਪੁਲਿਸ ਵਾਲੇ ਬੈਠੇ ਆ, ਆਹ ਜਿੰਨੇ ਵੀ ਆ, ਭਾਵੇਂ ਹੁਣ ਤੁਹਾਡੇ ਤੇ ਪਰਚਾ ਦਿੰਦੇ ਹੋਣਗੇ, ਪਤਾ ਕਰੋ ਕਦੋਂ ਭਰਤੀ ਹੋਏ ਆ। ਅਕਾਲੀ ਦਲ ਨੇ ਭਰਤੀ ਕੀਤਾ ਇਹਨਾਂ ਨੂੰ। ਆਹ ਜਿੰਨੇ ਪਟਵਾਰੀ ਆ, ਜਿੰਨੇ ਤੁਸੀਂ ਦੇਖ ਲਓ, ਅਕਾਲੀ ਦਲ ਦੀ ਭਰਤੀ ਹੈ। ਆਹ ਤਾਂ ਇਹਨਾਂ ਨੂੰ ਕੋਈ ਪਤਾ ਨਹੀਂ, ਨਾ ਕੋਈ ਫਿਕਰ ਹੈ। ਸੋ ਇਸ ਕਰਕੇ ਇੱਕ ਗੱਲ ਮੈਂ ਹੁਣ ਕਹਿਣਾ ਚਾਹੁੰਦਾ, ਜਿਸ ਦਿਨ ਤੁਸੀਂ ਸਰਕਾਰ ਬਣਾਤੀ, ਪਹਿਲੇ 10 ਦਿਨਾਂ ਦੇ ਅੰਦਰ ਪੰਜਾਬ ਵਿੱਚ ਜਿਹਦੇ ਕੋਲੇ ਟਿਊਬਵੈੱਲ ਕਨੈਕਸ਼ਨ ਨਹੀਂ ਆ, ਉਹਨੂੰ ਟਿਊਬਵੈੱਲ ਕਨੈਕਸ਼ਨ ਦਿੱਤਾ ਜਾਊਗਾ। ਔਖੇ ਸੌਖੇ ਆਹ ਸਾਲਟ ਪਾ ਲਓ। ਹੁਣ 15 ਲੱਖ ਰੁਪਏ ਮੰਗਦੇ ਆ ਟਿਊਬਵੈੱਲ ਕਨੈਕਸ਼ਨ ਵਾਸਤੇ, 20 ਲੱਖ ਦਾ ਹੋ ਗਿਆ। ਦੇਖ ਲਓ, ਪਹਿਲੇ ਹੀ 10 ਦਿਨਾਂ, ਜਿਹਦੇ ਕੋਲ ਟਿਊਬਵੈੱਲ ਕਨੈਕਸ਼ਨ ਨਹੀਂ ਆ, ਪਹਿਲੇ ਵੀ ਅਸੀਂ ਦਿੱਤੇ ਸੀ ਤੇ ਹੁਣ ਵੀ ਪੂਰੇ ਮੁਕੰਮਲ ਕਰ ਦਾਂਗੇ। ਦੂਜੀ ਗੱਲ, ਟੇਲਾਂ ਤੇ ਪਾਣੀ ਪਹੁੰਚਾਉਣ ਵਾਸਤੇ, ਤੁਹਾਡੀ ਖੇਤੀ ਵਧਾਉਣ ਵਾਸਤੇ ਪਾਈਪਾਂ ਦਾ ਸਿਸਟਮ ਸ਼ੁਰੂ ਕਰਾਂਗੇ। ਪਾਈਪਾਂ ਰਾਹੀਂ ਤੁਹਾਡੇ ਖੇਤਾਂ 'ਚ ਪਾਣੀ ਪਹੁੰਚਾ ਦਾਂਗੇ। ਐ ਨਹੀਂ, ਮੇਰੀ ਜੋ ਮੈਂ ਕਹਿੰਦਾ ਹੁਣ, ਐ ਨਹੀਂ ਕਹਿੰਦਾ ਕਿ ਥੋੜੇ ਜਿਹੇ ਪ੍ਰੋਜੈਕਟ ਨੱਕੀ ਕਰ ਦਾਂਗੇ, ਕੋਈ ਬਾਅਦ 'ਚ ਮੰਗੇ ਨਾ, ਪਾਈਪ ਮੰਗੇ। ਜਿਹੜੇ ਲਿਫਟ ਪੰਪ ਲੱਗੇ ਸੀ ਤੇ ਇਹਨਾਂ ਨੇ ਚੁਕਾ ਤੇ, ਇੱਥੇ ਲੋੜ ਸੀ, ਉਹ ਵਾਪਸ ਤੁਹਾਨੂੰ ਚਾਲੂ ਕਰ ਦਾਂਗੇ। ਤੇ ਮੈਂ ਵੱਡੀ ਗੱਲ, ਅੱਜ ਬੈਠੀ ਹੈ ਲੀਡਰਸ਼ਿਪ ਅਕਾਲੀ ਦਲ ਦੀ, ਆਹ ਰਾਜਸਥਾਨ ਕਨਾਲ ਜਿਹੜਾ ਪੰਜਾਬ ਦਾ ਪਾਣੀ ਲੈ ਕੇ ਜਾ ਰਹੇ ਹੈ, ਆਹ ਪਾਣੀ ਭੇਜਿਆ ਸੀ ਕਾਂਗਰਸ ਨੇ। ਦੇਸ਼ ਦਾ ਕਾਨੂੰਨ ਹੈ, ਕਿ ਜਿਹੜੇ ਸੂਬੇ ਵਿੱਚੋਂ ਦਰਿਆ ਟੱਪਦੇ ਆ, ਪਾਣੀ ਦਾ ਹੱਕ ਉਸ ਸੂਬੇ ਦਾ ਹੈ, ਦੂਜਾ ਸੂਬਾ ਲੈ ਨਹੀਂ ਸਕਦਾ। ਪਰ ਧੱਕੇ ਨਾਲ ਕਾਂਗਰਸ ਨੇ ਰਾਜਸਥਾਨ ਨੂੰ ਖੁਸ਼ ਕਰਨਾ ਸੀ ਤੇ ਕਾਂਗਰਸੀਆਂ ਨੇ ਨਹਿਰ ਕੱਢਤੀ। ਆ ਨਹਿਰ ਬੰਦ ਕਰਾਓਗੇ ਤੇ ਪਾਣੀ ਤੁਹਾਡੇ ਪੰਜਾਬ ਤੱਕ। ਸਾਡੇ ਅਬੋਹਰ ਸਾਈਡ ਤੇ ਤੇ ਕਈ ਇੱਧਰ ਇਲਾਕਿਆਂ ਸੇਮ ਫਿਰ ਤੋਂ ਆ ਗਈ ਹੈ। ਇੱਕ ਗੱਲ ਨੋਟ ਕਰਿਓ, ਜਦੋਂ ਤੁਸੀਂ ਬਾਦਲ ਸਾਹਿਬ ਦੀ ਸਰਕਾਰ ਨਹੀਂ ਲਿਆਉਂਦੇ, ਨਾਲ ਦੇ ਨਾਲ ਸੇਮ ਆ ਜਾਂਦੀ ਹੈ ਕਿ ਨਹੀਂ? ਨਾ ਸਾਫ਼ ਕਰਨ ਸੇਮ ਵਾਲਾ, ਨਾ ਮੁਰੰਮਤ ਕਰਨ। ਜੇ ਬਚਣਾ ਹੈ ਫਿਰ ਆਪਣੇ ਕੋਲੇ ਕੋਈ ਚਾਰਾ ਨਹੀਂ ਅਕਾਲੀ ਦਲ ਤੋਂ ਬਗੈਰ। ਪਹਿਲੇ ਹੀ 10 ਦਿਨਾਂ ਦੇ ਅੰਦਰ, ਪਹਿਲੇ ਹੀ 10 ਦਿਨਾਂ ਦੇ ਅੰਦਰ ਜਿੰਨੀਆਂ ਬਾਰਡਰ ਦੀਆਂ ਜ਼ਮੀਨਾਂ ਕੱਚੀਆਂ, ਸਾਰੀਆਂ ਪੱਕੀਆਂ ਕੀਤੀਆਂ ਜਾਣਗੀਆਂ ਜੇ ਬਾਪੂ ਬਾਦਲ। ਮੈਂ ਤੁਹਾਨੂੰ ਇੱਕ ਹੋਰ ਕਰਨਾ ਚਾਹਣਾ, ਆ ਜਿਹੜੇ ਤੁਹਾਡੇ ਇੰਤਕਾਲ ਹੈ, ਅੱਧੇ ਪੰਗੇ ਇੰਤਕਾਲਾਂ ਦੇ ਆ, ਇੱਕ ਸਾਲ ਦੇ ਅੰਦਰ ਅੰਦਰ ਸਾਰੀਆਂ ਜ਼ਮੀਨਾਂ ਮੁਫਤ ਸਰਕਾਰ ਨੂੰ ਕਹਿ ਕੇ ਸਾਰੀਆਂ ਜ਼ਮੀਨਾਂ ਦੀ ਇੰਤਕਾਲ ਕੀਤਾ ਜਾਊਗਾ। ਆ ਸਾਂਝੇ ਖਾਤੇ ਮਰਵਾਉਂਦੇ ਆ, ਤਕਸੀਮ ਜਿਹੜੀ ਤਕਸੀਮ ਹੈ ਤੇ ਇੰਤਕਾਲ। ਦੂਜੀ ਗੱਲ, ਪਿੰਡਾਂ ਵਿੱਚ ਤੁਸੀਂ ਰਹਿੰਦੇ ਹੋ, ਬਹੁਤ ਗਰੀਬ ਹੈ, ਉਹਨਾਂ ਦੀ ਕੋਈ ਜਾਇਦਾਦ ਨਹੀਂ ਕਈਆਂ ਕੋਲੇ। ਹਰ ਪਿੰਡ ਵਿੱਚ ਲਾਲ ਡੋਰਾ ਹੈ। ਲਾਲ ਡੋਰੇ ਦੇ ਅੰਦਰ ਜਿਹਦੇ ਮਕਾਨ ਦੀ ਜਿੰਨੀ ਜ਼ਮੀਨ ਉਹਦੇ ਕਬਜ਼ੇ 'ਚ ਹੈ, ਉਹਦੇ ਨਾਂ ਤੇ ਉਹ ਰਜਿਸਟਰੀ ਕੀਤੀ ਜਾਊਗੀ। ਘੱਟ ਤੋਂ ਘੱਟ ਇੱਕ ਇੱਕ ਉਹਦੇ ਕੋਲੇ ਚੀਜ਼ ਹੋਏ। ਕਿਹਦਾ? ਅੱਛਾ, ਇੱਕ ਹੋਰ ਮੈਂ ਤੁਹਾਨੂੰ ਦੱਸਦਾ, ਸਹੀ ਮਾਇਨੇ ਤੇ ਮੈਂ ਆਪਣੀ ਸਰਕਾਰ ਦੇ ਅੰਦਰ ਜਿਵੇਂ ਟਰੈਕਟਰ ਕਹਿੰਦੇ ਸੀ ਕਿਸਾਨ ਦਾ ਗੱਡਾ ਹੈ, ਗਰੀਬ ਦਾ ਗੱਡਾ ਤਾਂ ਮੋਟਰਸਾਈਕਲ ਹੈ, ਕੋਈ ਟੈਕਸ ਨਹੀਂ ਲੱਗੂਗਾ ਉਹਦੇ ਤੇ। ਮੈਂ ਤੁਹਾਨੂੰ ਦੱਸਦਾ, ਕੋਈ ਟੈਕਸ ਨਹੀਂ ਲੱਗੂਗਾ। ਮੈਨੂੰ ਜਦੋਂ ਮੈਂ ਜਲਾਲਾਬਾਦ ਤੋਂ ਇਲੈਕਸ਼ਨ ਲੜਦਾ ਸੀ, ਇੱਥੇ ਬਹੁਤ ਲੋਕ ਜਲਾਲਾਬਾਦ ਤੋਂ ਆਏ ਆ, ਤੁਸੀਂ ਦੇਖ ਲਓ, ਆ ਨਵਾਂ ਮੋਟਰਸਾਈਕਲ ਲੈ ਕੇ ਆਉਂਦੇ, 5 ਸਾਲ ਨੰਬਰ ਹੀ ਨਹੀਂ ਲੈਂਦੇ ਸੀ। ਗੱਲ ਸਹੀ ਹੈ ਕਿ ਨਹੀਂ? ਜਦੋਂ ਆਪਣੀ ਸਰਕਾਰ ਗਈ, ਜਦੋਂ ਆਪਣੀ ਸਰਕਾਰ ਗਈ, ਮੈਂ ਇੱਕ ਜਲਾਲਾਬਾਦ ਕੀ ਚੱਲਿਆ ਸੀ, ਥਾਣਿਆਂ ਦੇ ਸਾਹਮਣੇ, ਹਰ ਥਾਣੇ ਦੇ ਸਾਹਮਣੇ ਹਜ਼ਾਰ ਹਜ਼ਾਰ ਮੋਟਰਸਾਈਕਲ ਫੜਿਆ ਸੀ। ਮੈਂ ਸਮਝਿਆ ਕਿ ਕੋਈ ਥਾਣੇ 'ਚ ਰੈਲੀ ਹੋ ਰਹੀ ਹੈ। ਨਹੀਂ, ਮੈਂ ਬਾਅਦ 'ਚ ਪਤਾ ਲੱਗਿਆ ਪੁਲਿਸ ਵਾਲਿਆਂ ਨੇ ਸਾਰੇ ਅੰਦਰ ਕਰਤੇ। ਦੂਜੀ ਗੱਲ ਮੈਂ ਕਹਿਣਾ ਚਾਹਣਾ, ਇੱਕ ਮੈਂ ਕਲੀਅਰ ਪੰਜਾਬੀਆਂ ਨੂੰ ਦੱਸਣਾ, ਪੰਜਾਬ ਵਿੱਚ ਇੱਕ ਗੈਂਗਸਟਰ ਨਹੀਂ ਰਹਿਣ ਦਿੰਦਾ ਮੈਂ, ਇੱਕ ਗੈਂਗਸਟਰ, ਇੱਕ ਗੈਂਗਸਟਰ ਨਹੀਂ ਰਹਿਣ ਦਿੰਦਾ। ਜਿਹੜਾ ਧਮਕੀ ਦਊਗਾ, ਜਿਹੜਾ ਇਹ ਗੈਂਗਸਟਰ ਬਣੂਗਾ, ਉਹਦਾ ਸਾਰਾ ਜ਼ਮੀਨ ਜਾਇਦਾਦ ਸਰਕਾਰ ਕਬਜ਼ਾ ਕਰ ਜੂਗੀ। ਉਵੇਂ ਨਸ਼ੇ, ਜਿਹੜਾ ਨਸ਼ੇ ਵੇਚੂਗਾ, ਉਹਦੀ ਘਰ ਜਾਇਦਾਦ ਸਾਰੀ ਸਰਕਾਰ ਲੈ ਲੂਗੀ। ਤੇ ਅਸੀਂ ਕਾਨੂੰਨ ਵਿੱਚ ਅਮੈਂਡਮੈਂਟ ਕਰਾਂਗੇ ਤੇ ਘੱਟ ਤੋਂ ਘੱਟ 5